ਜਿਹੜਾ ਕਲਯੁਗ ਦਾ ਹੁਣ ਸਮਾਂ ਇਹ ਚਤਰਾਈਆਂ ਦਾ ਹੋ ਗਿਆ। ਜਿਹੜਾ ਬਹੁਤਾ ਚਤਰਾਈਆਂ ਕਰਦਾ ਨਾ, ਉਹਦਾ ਹੀ ਸਮਾਂ, ਭੋਲਿਆਂ ਦਾ ਕੋਈ ਸਮਾਂ ਨਹੀਂ ਰਹਿ ਗਿਆ।
ਵਾਹਿਗੁਰੂ।
ਭੋਲੇ ਬੰਦੇ ਦੀ ਕੋਈ ਪੁੱਛ ਨਹੀਂ ਅੱਜ ਕੱਲ੍ਹ। ਜਿਹੜਾ ਸੇਵਾ ਕਰਦਾ ਉਹਦੇ ਜੁੱਤੀਆਂ ਪੈਂਦੀਆਂ, ਜਿਹੜਾ ਚਤਰਾਈਆਂ ਕਰਦਾ ਬਸ ਉਹੀ ਅੱਗੇ ਆ।
ਵਾਹਿਗੁਰੂ।
ਸਮਾਂ ਹੀ ਕਲਯੁਗ ਦਾ ਇਦਾਂ ਦਾ ਆ ਗਿਆ।
ਵਾਹਿਗੁਰੂ।
ਪਰ ਯਾਦ ਰੱਖਣਾ, ਭੋਲਿਆਂ ਦਾ ਰੱਬ ਹੈ ਪਰਮੇਸ਼ਰ, ਕਦੇ ਸਾਥ ਨਹੀਂ ਛੱਡਦਾ ਜੇ ਆਪਾਂ ਰੱਬ ਦੇ ਬਣੀਏ। ਇੱਕ ਗੁਰਬਾਣੀ ਦਾ ਸ਼ਬਦ ਆਉਂਦਾ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ
ਕਾਜ ਸਵਾਰੇ।
ਹਿਰਦਾ ਘਰ। ਸਾਡੇ ਪਿਤਾ ਜੀ ਕਿਹਾ ਕਰਦੇ ਸੀ, ਕਹਿੰਦੇ ਆਪਣੇ ਹਿਰਦੇ ਵਿੱਚ ਗੁਰੂ ਨਾਨਕ ਸਾਹਿਬ ਨੂੰ ਵਸਾ ਲਓ ਇੱਕ ਨੂੰ, ਦੂਜਾ ਕਾਹੇ ਸਿਮਰੀਐ ਜੰਮੇ ਤੇ ਮਰ ਜਾਏ, ਕੋ ਸਿਮਰੋ ਨਾਨਕਾ ਜਲ ਥਲ ਰਹਿਆ ਸੀ।
ਮਰ ਜਾਏ।
ਕਦੇ ਕਿਸੇ ਨੂੰ ਬਿਠਾ ਲੈਣਾ ਹਿਰਦੇ ਵਿੱਚ, ਕਦੇ ਕਿਸੇ ਨੂੰ, ਕਹਿੰਦੇ ਇੱਕ ਨੂੰ ਵਸਾਓ।
Download ShareChat.